ਆਪਣਾ ਬੈਠੇ ਰਹੇ ਫਿਰ ਇੱਕ ਦਮ ਦنگਾਈ 4-5 ਵਜੇ ਆਏ ਸਾਰ ਮਕਾਨ ਘੇਰ ਕੇ ਇਕਦਮ ਅੰਦਰ ਵੜ ਗਏ ਸੋਨਾ ਚਾਂਦੀ ਪੈਸਾ ਸਭ ਲੁੱਟ ਕੇ ਲੈ ਗਏ ਤੇ ਮੰਮੀ ਨੂੰ ਸਾਡੇ ਪੜੋਸਿਆਂ ਨੇ ਬੁਜਾ ਲਈਤਾ ਅਮਨੇ ਘਰ ਲੈ ਗਏ ਤੇ ਸਾਡੇ ਮਕਾਨ ਸਾਰੂ ਵੇ ਡਾਡੀ ਖਿੱਚ ਕੇ ਲੈ ਗਏ ਹੁਣ ਲਾਠਿਆਂ ਨਾਲ ਮਾਰਿਆ ਡਾਡੀ ਬਰ ਕੱਟ ਦਿੱਤੇ ਉਸ ਤੋਂ ਬਾਅਦ ਮਾਰੂ ਮੂਰ ਕੇ ਸੌਂ ਦੇ ਜਾ 18 ਟਾਂਗੇ ਸਿਰ ਚਾਏ ਉਸਦਮ ਮੈਂ ਡਾਡੀ ਨੂੰ ਬਚਾਣ ਗਿਆ ਔਰ ਉਹਨਾਂ ਨਾਗਰ ਸਾਮ ਕੋ ਬਚਾ ਇਸੇ ਮਾਰੋ ਮੈਨੂੰ 6:00 ਵਜੇ ਵਜਨ ਕਰ 84 34 ਮੈਨੂੰ ਬਦਲ ਆਪਰੇਸ਼ਨ ਹੋਇਆ ਉਹਦੋਂ ਮੇਰੇ ਸਰੀਰ ਖਰਾਬ ਹੋ ਗਿਆ ਸਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਨਾਲ ਵੀਰ ਕਮਲਜੀਤ ਸਿੰਘ ਨੇ 1984 ਦੇ ਜਿਹੜੇ ਸਿੱਖ ਵਿਰੋਧੀ ਜਿਨ੍ਹਾਂ ਨੂੰ ਕਿਹਾ ਤਾਂ ਦੰਗੇ ਜਾਂਦਾ ਪਰ ਅਸਲ ਵਿੱਚ ਉਹ ਦੰਗੇ ਨਹੀਂ ਸਨ ਨਸ਼ਲ ਕੁਸ਼ੀ ਸੀ ਉਹ ਸਿੱਖ ਨਸ਼ਲ ਕੁਸ਼ੀ ਸੀ 1984 ਦੀ ਜਿਹੜੀ ਦਿੱਲੀ ਤੇ ਹੋਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਹੋਈ ਸੀ ਉਹਦੇ ਵਿੱਚ ਇਹਨਾਂ ਦੇ ਪਰਿਵਾਰ ਦਾ ਬੜਾ ਵੱਡਾ ਨੁਕਸਾਨ ਹੋਇਆ ਇਹ ਉਦੋਂ ਸ਼ਕੂਰਪੁਰ ਦਿੱਲੀ ਦੇ ਵਿੱਚ ਰਹਿੰਦੇ ਸਨ ਜੇਜੇ ਕਲੋਨੀ ਦੇ ਵਿੱਚ ਇਹਨਾਂ ਦੇ ਪੂਰੇ ਮਕਾਨ ਨੂੰ ਸਾੜ ਦਿੱਤਾ ਗਿਆ ਇਹਨਾਂ ਦੇ ਪਿਤਾ ਜੀ ਉੱਥੇ ਆਰਐਮਪੀ ਡਾਕਟਰ ਸਨ ਉਹਨਾਂ ਦਾ ਕਲੀਨਿਕ ਸਾੜ ਦਿੱਤਾ ਗਿਆ ਇਹਨਾਂ ਦੇ ਪਿਤਾ ਜੀ ਨੂੰ ਜਿਹੜਾ ਮਾਰਪਟਾਈ ਕੀਤੀ ਗਈ ਭੀੜ ਵੱਲੋਂ ਜਿਹੜੀ ਉਸ ਟਾਈਮ ਭੀੜ ਮੌਕੇ ਤੇ ਸੀ ਉਹਨਾਂ ਨੇ ਚੰਗੀ ਤਰ੍ਹਾਂ ਬੜੀ ਤਸੱਲੀ ਨਾਲ ਜਿਹੜੀ ਮਾਰਕਟਾਈ ਕੀਤੀ ਜਿਹਦੇ ਕਰਕੇ ਬਾਅਦ ਵਿੱਚ ਉਹਨਾਂ ਦੀ ਜ਼ਖਮਾਂ ਦੀ ਜਿਹੜੀ ਸੱਟ ਹੈ ਉਹਨਾਂ ਨਾਲ ਚੱਲਦੇ ਹੋਏ ਬਾਅਦ ਵਿੱਚ ਉਹਨਾਂ ਦਾ ਦਿਹਾਂਤ ਵੀ ਹੋ ਗਿਆ ਕੁਝ ਸਮੇਂ ਬਾਅਦ ਇਹਨਾਂ ਦੀ ਮਾਤਾ ਜੀ ਦਾ ਵੀ ਦਿਹਾਂਤ ਹੋ ਗਿਆ। ਇਹ ਵੀਰ ਜਿਨ੍ਹਾਂ ਦੇ ਫਾਦਰ ਡਾਕਟਰ ਸਨ ਤੇ ਜਿਨ੍ਹਾਂ ਦਾ ਆਪਣਾ ਮਕਾਨ ਸੀ, ਆਪਣਾ ਉੱਥੇ ਕਾਰੋਬਾਰ ਸੀ। ਅੱਜ ਇਹ ਪਿਛਲੇ ਲੰਬੇ ਸਮੇਂ ਤੋਂ ਕਿਉਂਕਿ 84 ਦੇ ਵਿੱਚ ਫਿਰ ਇਹ ਕਰਨਾਲ ਸ਼ਿਫਟ ਕਰ ਗਏ ਸਨ ਤੇ ਹੁਣ ਬੜੇ ਲੰਬੇ ਸਮੇਂ ਤੋਂ ਕਰਨਾਲ ਸ਼ਿਵ ਕਲੋਨੀ ਵਿੱਚ ਰਹਿ ਰਹੇ ਨੇ ਤੇ ਛੋਟੇ-ਮੋਟੇ ਕੰਮ ਕਰਕੇ ਆਪਣਾ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੇ ਨੇ। ਅੱਜ ਕੱਲ ਇਹ ਜਿਹੜੀ ਕੋਰਟ ਦੀ ਪਾਰਕਿੰਗ ਹੈ ਉਸ ਪਾਰਕਿੰਗ ਦੇ ਵਿੱਚ ਪਰਚੀਆਂ ਕੱਟਣ ਦਾ ਕੰਮ ਜਿਹੜਾ ਕਰਦੇ ਨੇ ਮਾੜੀ-ਮੋਟੀ ਜਿਹੜੀ ਤਨਖਾਹ ਮਿਲਦੀ ਹੈ ਉਹਦੇ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਨੇ। ਜਿਹ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਕਿ ਜਿਹੜੇ ਹਰਿਆਣਾ ਦੇ ਵਿੱਚ 1984 ਦੇ ਦੰਗਾ ਪੀੜਤ ਨੇ ਉਹਨਾਂ ਦੇ ਪਰਿਵਾਰਾਂ ਨੂੰ ਆਪਾਂ ਜਿਹੜੀ ਨੌਕਰੀ ਦੇਵਾਂਗੇ ਅਸੀਂ ਸਭ ਤੋਂ ਪਹਿਲਾਂ ਸਿੱਖ ਸੰਗਤ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਆ ਜਿਹੜੀ ਚੰਗੀ ਕੋਸ਼ਿਸ਼ ਨੇ ਉਹਦਾ ਜ਼ਰੂਰ ਧੰਨਵਾਦ ਕੀਤਾ ਜਾਣਾ ਚਾਹੀਦਾ ਹੈ ਕਿ ਚੰਗੀ ਕੋਸ਼ਿਸ਼ ਨੇ ਅਸੀਂ ਇਹਦਾ ਧੰਨਵਾਦ ਕਰਦੇ ਆ ਪਰ ਨਾਲ ਹੀ ਇਹ ਜਿਹੜੀ ਅੱਜ ਫਾਈਲ ਹੈ ਇਹਦੇ ਸਾਰੇ ਡਾਕੂਮੈਂਟ ਨੇ ਬਾਕਾਇਦਾ ਪ੍ਰਧਾਨ ਮੰਤਰੀ ਆਫਿਸ ਤੋਂ ਵੀ ਜਿਹੜਾ ਹਰਿਆਣਾ ਦੇ ਚੀਫ ਸਕੱਟਰੀ ਨੂੰ ਲੈਟਰ ਲਿਖਿਆ ਗਿਆ ਸੀ ਕਿ ਇਹਨਾਂ ਦੀ ਸੁਣਵਾਈ ਕੀਤੀ ਜਾਵੇ ਇਹਨਾਂ ਨੂੰ ਅਜ ਤੱਕ ਕਿਸੇ ਤਰ੍ਹਾਂ ਦਾ ਕੋਈ ਕੰਪਨਸੇਸ਼ਨ ਨਹੀਂ ਮਿਲਿਆ ਫਿੱਲਰ ਤੋਂ ਪੋਸਟ ਹਰ ਜਗ੍ਹਾ ਇਹ ਭੱਜ ਚੁੱਕੇ ਨੇ ਅਸੀਂ ਵੀ ਕਈ ਸਾਲ ਪਹਿਲਾਂ ਵੀ ਇਹਨਾਂ ਵਾਸਤੇ ਪ੍ਰੈਸ ਕਾਨਫਰੰਸਾਂ ਕੀਤੀਆਂ ਸਨ ਇਹਨਾਂ ਦੇ ਹੱਕ ਵਿੱਚ ਖੜੇ ਹੋਏ ਸਾਂ ਪਰ ਇਹਨਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋਈ ਹੁਣ ਜਿਹੜੀ ਇਹ ਨਵੀਂ ਕੋਸ਼ਿਸ਼ ਨਾ ਜਿਹੜੀ ਹੈ ਮੁੱਖ ਮੰਤਰੀ ਨੇ ਕੀਤੀ ਹੈ ਨੈਭ ਸਿੰਘ ਸੈਂਡੀ ਜੀ ਨੇ ਉਹਦੇ ਨਾਲ ਥੋੜੀ ਜਿਹੀ ਉਮੀਦ ਬੱਧੀ ਹੈ ਵੀ ਇਹਨਾਂ ਨੂੰ ਕੁਝ ਇਨਸਾਫ ਮਿਲ ਸਕੇਗਾ ਸੋ ਇਹਨਾਂ ਦਾ ਦੋ ਪੁੱਤਰ ਨੇ ਜੀ ਜਿਹੜਾ ਇਹਨਾਂ ਦਾ ਇੱਕ ਪੁੱਤਰ ਹੈ ਕੀ ਨਾਮ ਗੁਰਵਿੰਦਰ ਸਿੰਘ ਗੁਰਵਿੰਦਰ ਸਿੰਘ ਜਿਹੜਾ ਉਹਨੂੰ ਨੌਕਰੀ ਵਾਸਤੇ ਅੱਜ ਅਸੀਂ ਦਰਖਾਸਤ ਜਿਹੜੀ ਹੈ ਉਹ ਨਾਲ ਪੂਰੀ ਫਾਈਲ ਲਗਾ ਕੇ ਡੀਸੀ ਕਰਨਾਲ ਨੂੰ ਦੇਣ ਜਾ ਰਹੇ ਆ ਤਾਂ ਕਿ ਉਹਨਾਂ ਦੇ ਦਫ਼ਤਰ ਦੇ ਥਰੂ ਸੀਐਮ ਸਾਹਿਬ ਤੱਕ ਇਹਨਾਂ ਜਾਏ ਰਿਕਮੈਂਡੇਸ਼ਨ ਦੇ ਥਰੂ ਜਾਏ ਕਿਉਂਕਿ ਸਰਕਾਰ ਪਹਿਲਾਂ ਵੀ ਦਿੱਲੀ ਦੇ ਵਿੱਚੋਂ ਵੈਰੀਫਾਈ ਕਰ ਚੁੱਕੀ ਹੈ ਕਿ ਜੋ ਇਹ ਕਹਿ ਰਹੇ ਨੇ ਉਹ ਗੱਲਾਂ ਠੀਕ ਨੇ ਉਹ ਗੱਲਾਂ ਪਹਿਲੇ ਵੈਰੀਫਾਈ ਹੋ ਚੁੱਕੀਆਂ ਨੇ ਕਿ ਜੋ ਇਹ ਕਹਿ ਰਹੇ ਨੇ ਠੀਕ ਨੇ ਸੋ ਮੁੱਖ ਮੰਤਰੀ ਸਾਹਿਬ ਤੁਹਾਡੇ ਚੰਨਾ ਜੀ ਨੂੰ ਬੇਨਤੀ ਹੈ ਕਿ ਜੇ ਤੁਸੀਂ ਇਹ ਅਨਾਉਂਸਮੈਂਟ ਕੀਤੀ ਹੈ ਕਿ ਆਪਾਂ 84 ਦੇ ਦੰਗੇ ਪੀੜਤ ਜਿਹੜੇ ਸਾਥੀ ਨੇ ਤੁਸੀਂ ਦੰਗਾ ਵਰਡ ਯੂਜ਼ ਕਰ ਰਹੇ ਹੋ ਅਸੀਂ ਉਹਨਾਂ ਨੂੰ ਵੀ ਸਤਿਕਾਰ ਦੇਣੇ ਆ ਤੁਸੀਂ ਜੋ ਵਰਡ ਯੂਜ਼ ਕਰ ਰਹੇ ਹੋ ਲੇਕਿਨ ਤੁਸੀਂ ਇਹ ਕਿਹਾ ਕਿ 1984 ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਜਿਹੜੇ ਸਿੱਕਾਂ ਦਾ ਉਹਨਾਂ ਦੇ ਪਰਿਵਾਰਾਂ ਨੂੰ ਆਪਾਂ ਨੌਕਰੀ ਦੇਵਾਂਗੇ ਇਹ ਇੱਕ ਕੇਸ ਜਿਹੜਾ ਅਸੀਂ ਡੀਸੀ ਸਾਹਿਬ ਨੂੰ ਵੀ ਲਿਖ ਕੇ ਦੇ ਰਹੇ ਆ ਅਪਲੀਕੇਸ਼ਨ ਤੇ ਮੀਡੀਆ ਦੇ ਰਾਹੀਂ ਵੀ ਤੁਹਾਡੇ ਤੱਕ ਬੇਨਤੀ ਕਰਨਾ ਚਾਹੁੰਦੇ ਆ ਕਿ ਵੀਰ ਕਬਲਜੀਤ ਸਿੰਘ ਜਿਹੜਾ ਇਹ ਬਿਲਕੁਲ ਜੈਨੂਇਨ ਕੇਸ ਹੈ ਔਰ ਬਹੁਤ ਹੀ ਜ਼ਿਆਦਾ ਲੋੜਵੰਦ ਕੇਸ ਹੈ ਤੁਹਾਨੂੰ ਬੜੇ 84 ਦੇ ਪਰਿਵਾਰ ਐਸੇ ਮਿਲਣਗੇ ਜਿਨ੍ਹਾਂ ਨੇ ਹੌਲੀ ਹੌਲੀ ਆਪਣੇ ਬਿਜ਼ਨਸ ਸਟੈਬਲਿਸ਼ ਕਰ ਲਏ ਤੇ ਠੀਕ ਠਾਕ ਜਿਹੜਨੇ ਉਹ ਹੋਂਦ ਵਿੱਚ ਆ ਗਏ ਉਹਨਾਂ ਨੂੰ ਵੀ ਮਿਲਣੀ ਚਾਹੀਦੀ ਏ ਪਰ ਇਹ ਵੀਰ ਜਿਹਦਾ ਅੱਜ ਵੀ ਕੋਈ ਰੋਜ਼ਗਾਰ ਨਹੀਂਗਾ ਇੱਕ ਛੋਟੀ ਮੋਟੀ ਪਰਚੀਆਂ ਕੱਟ ਕੇ ਉਹ ਵੀ ਕੋਟ ਦੀ ਪਾਰਕਿੰਗ ਦੇ ਅੰਦਰ ਹੀ ਆਪਣੇ ਦੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਰਿਹਾ ਹੈ ਪੈਸੇ ਨਾ ਹੋਣ ਕਰਕੇ ਦੇ ਬੱਚੇ ਪੜ੍ਹ ਵੀ ਨਹੀਂ ਸਕਕੇ ਥੋੜਾ ਪਤਾ ਪੜੇ ਲਿਖੇ ਨੇ ਤੁਸੀਂ ਉਹਨਾਂ ਨੂੰ ਕਲਾਸ 4 ਦੇ ਵਿੱਚ ਦਿਓ ਜਾਂ ਉਹਨਾਂ ਦੀ ਯੋਗਤਾ ਦੇ ਹਿਸਾਬ ਨਾਲ ਜਿਹਦੇ ਵੀ ਤੁਹਾਨੂੰ ਲੱਗਦਾ ਹੈ ਕਿ ਸਰਕਾਰੀ ਨੌਕਰੀ ਦਿੱਤੀ ਜਾ ਸਕਦੀ ਹੈ ਉਹਨਾਂ ਨੂੰ ਨੌਕਰੀ ਦਿਓ ਇਹ ਹੱਥ ਜੋੜ ਕੇ ਬੇਨਤੀ ਹੈ ਤੇ ਇਹ ਜਿਹੜਾ ਆਪਾਂ ਅੱਜ ਡੀਸੀ ਕਰਨਾਲ ਨੂੰ ਜਿਹੜਾ ਹੈ ਕਿ ਅੱਜ ਆਪਾਂ ਚਿੱਠੀ ਸੌਂਪਾਂਗੇ ਕੀ ਗਣਾ ਜਰੂਰ ਹੋ ਸਕਦਾ ਅਜਿਹੇ ਫੈਸਲੇ ਬਾਰੇ ਇਹ ਅੱਛੀ ਫਾਈਲ ਦੇ ਰਿਹਾ 1984 ਦੇ ਲਹੂ ਹੋਂ ਤੱਕ 40 ਸਾਲਾਂ ਵਿੱਚਈ ਸਰਕਾਰਾਂ ਆਈਆਂ ਗਈਆਂ ਕਿਸੇ ਨੇ ਇਸ ਬਾਰੇ ਨਹੀਂ ਸੋਚਿਆ ਸੈਨਿਸ hẳn ਨੇ ਸੋਚਿਆ ਪਸੀ ਬੜੇ ਖੁਸ਼ਾ ਸੇ ਪਰਵਾਰ ਬੜੇ ਖੁਸ਼ ਨੇ ਇਹਨੇ ਮਿਲਨ ਲਗਾਣਾ ਕੰਮ ਮਿਲਨ ਲਗਾ ਦਿੱਤੀ ਹੈ ਮੇਰੇ ਬੱਚੇ ਨੂੰ ਨੌਕਰੀ ਦਿੱਤੀ ਜਾਏ ਅਸੀਂ ਬੜੇ ਖੁਸ਼ ਹਾਂ ਕਿਵੇਂ ਤੁਹਾਡਾ ਮਤਲਬ ਕਿ ਉੱਥੇ ਕਾਰੋਬਾਰ ਜੋ ਜਿਹੜਾ ਤਬਾਹ ਕੀਤਾ ਗਿਆ ਸਿੱਕ ਜਦੋਂ 1984 ਦਾ ਸਿੱਕਤ ਲਿਆਂਬ ਹੋਇਆ ਤੇ ਤੁਸੀਂ ਕਿੱਥੇ ਰਹਿੰਦੇ ਸੀ ਕਿਵੇਂ ਤੁਹਾਡੇ ਤੇ ਹਮਲਾ ਹੋਇਆ ਜੀ ਦਿੱਲੀ ਨਵੀਂ ਦਿੱਲੀ ਜੀ ਬਲੋਕ 24 ਸਾਡਾ ਮਕਾਨ ਸੀ ਉੱਥੇ ਰਹੇ ਚੰਗਾਈ ਆਏ ਨੇ ਫਿਰ ਤੋਂ ਕੰਮ ਚੱਲ ਰਿਆ ਉਹ ਅਸੀਂ ਰਾਮਨਾਥ ਬੈਠੇ ਰਹੇ ਫਿਰ ਇੱਕਦਮ ਦੰਗਾਈ 4-5 ਵਜੇ ਆਏ ਸਾਡ ਮਕਾਨ ਘੇਰ ਕੇ ਇੱਕਦਮ ਅੰਦਰ ਵੜ ਗਏ ਸੋਨਾ ਚਾਂਦੀ ਪੈਸਾ ਸਭ ਲੁੱਟ ਕੇ ਲੈ ਗਏ ਔਰ ਮੰਮੀ ਨੂੰ ਉਸ ਸਾਡੇ ਪੜੋਸਿਆਂ ਨੇ ਬਿਜਾਲੀ ਦਾ ਹਮਨੇ ਕਾਰ ਲੈ ਗਏ ਤੇ ਸਾਡੇ ਮਕਾਨ 600 ਦੇ ਡੈਡਿੰਗ ਖਿੱਚ ਕੇ ਲੈ ਗਏ ਉਹ ਲਾਠਿਆਂ ਨਾਲ ਮਾਰਿਆ ਡਾਡੀ ਗਰ ਕੱਟ ਦਿੱਤੇ ਉਸ ਤੋਂ ਬਾਅਦ ਮਰਮੂਰ ਕੇ ਸੋਰ ਦੇ ਜਾ 18 ਟਾਂਗੇ ਸਿਰ ਚਾਏ ਉਸਦਮ ਮੈਂ ਡੈਡੀ ਨੂੰ ਬਚਾਣ ਗਿਆ ਔਰ ਉਹਨਾਂ ਨਾਲੇ ਸਾਂਭ ਕੇ ਬਚਾ ਇਸੇ ਮਾਰੋ ਮੈਨੂੰ ਸੱਡਾ ਵਜਿਆ ਵਜਨ ਕਰ 84 34 ਮੇਰੇ ਬਦਲ ਆਪਰੇਸ਼ਨ ਹੋਇਆ ਉਸਦੋਂ ਬਾਅਦ ਮੇਰੇ ਸਿਰ ਖਰਾਬ ਹੋ ਗਿਆ ਸਾਰਾ ਤੇ ਅੱਜ ਤੱਕ ਉਹਦੇ ਪਿਆ ਇਸੀ ਵਾਰ ਕੋਈ ਇਨਸਾਨ ਨੇ ਜਾਨਕੀ ਵਿੱਚ ਕੀਤਾ ਤੁਸੀਂ ਆਪਣਾ ਤੇ ਜਦੋਂ ਤੁਹਾਡੇ ਪਰੋਸਿਆਂ ਨੇ ਉਹ ਅੱਗ ਲੱਗ ਗਈ ਤੇਲ ਬਾਗੇ ਤੇ ਪੜੋਸੀ ਹੋਰ ਤਾਂ ਆ ਗਿਆ ਰਾਜਸਥਾਨ ਔਰ ਤਾਂ ਉਹਨਾਂ ਨੇ ਬਚਾ ਕਰਦੇ ਸਾਨੂੰ ਆਪਣੇ ਘਰ ਦੇ ਛੁਬਾ ਲਿੱਤਾ ਉਹ ਸਵੇਰ ਇੱਕ ਹਫਤੇ ਬਾਅਦ ਊਮ ਪ੍ਰਕਾਸ਼ ਕੱਕੜ ਜੀ ਗੀਤਾ ਕਲੋਂ ਜਮਨਾਪੁਰ ਤੋਂ ਉਹ ਸਾਨੂੰ ਕੱਢ ਕੇ ਲੈ ਗਏ ਉੱਥੇ ਡਾਕਟਰਾਂ ਨੇ ਇੰਤਜ਼ਾਮ ਕੀਤਾ ਤੇ 18 ਡੰਗ ਸਿਰਜ ਡੈਡੀ ਦੇ ਮੇਰੇ ਸੱਟਾ 36 ਫੋਲ ਗਈ ਸੀ ਔਰ ਇਥੇ ਦੋ ਦਿਨ ਇੱਕ ਹਫਤੇ ਬਾਅਦ ਫਿਰ 15 ਦਿਨਾਂ ਬਾਅਦ ਕਰਨਾਲ ਆ ਗਏ ਸੋ ਬੇਨਤੀ ਇਹ ਹੈ ਤੁਸੀਂ ਹਾਲਤ ਤੁਸੀਂ ਦੇਖੀ ਸਕਦੇ ਹੋ ਸਾਡੇ ਸਾਰੇ ਜਿੰਨੇ ਵੀ ਰਸਵੰਸਾ ਵੀ ਸਾਰੇ ਖੜੇ ਆ ਸਭ ਲੋ ਸਾਰੀ ਸਾਹਿਬ ਨੂੰ ਇਹ ਬੇਨਤੀ ਹੈ ਕਿ ਇਸ ਤੋਂ ਜ਼ਿਆਦਾ ਯੋਗ ਕੇਸ ਤਰ੍ਹਾਂ ਹਰਿਆਣਾ ਵਿੱਚ ਹੋਰ ਵੀ ਬੜੇ ਕੇਸ ਇਹ ਇੱਕ ਤੋਂ ਇੱਕ ਵਾਦ ਜਿਹੜੇ ਜਿਹੜੇ ਕਹਾਣੀਆਂ ਸੁਰਗਨਾ ਜੀ ਇੱਕ ਤੋਂ ਇੱਕ ਵਾਦ ਚਲੰਦੀਆਂ ਕਹਾਣੀਆਂ ਸਾਹਮਣੇ ਆਉਣਗੀਆਂ ਜੋ ਉਸ ਸਮੇਂ ਕਾਂਗਰਸ ਸਰਕਾਰ ਦੇ ਵੇਲੇ ਹੋਈਆਂ ਹੁਣ ਤੁਹਾਨੂੰ ਜੇ ਮੌਕਾ ਮਿਲਿਆ ਹੈ ਲਾਹਾ ਲੈਣ ਦਾ ਤੇ ਲਾਹਾ ਲਵੋ ਇਹਨਾਂ ਨੂੰ ਨੌਕਰੀਆਂ ਦੋ ਤਾਂ ਕਿ ਇਹਨਾਂ ਦੇ ਪਰਿਵਾਰਾਂ ਦਾ ਪਲਾਓ ਹੋ ਸਕੇ। ਦੰਗੇ ਕਰਮਾਨ ਵਾਲੇ ਸ ਹੈ ਅੱਜਕੱਲ ਪਗੜ ਤੇ ਟੈਂਟਰ ਸੱਜੰਗ ਕਮਰ ਔਰ ਤਿੰਨ ਚਾਰ ਮੰਦਰੀਜ਼ਨ ਜਿਨ੍ਹਾਂ ਕਤਲਿਆਮ ਕਰਵਾਏ ਸਦਾਰਨ ਸਿਹਰੇ ਤੇ ਕਿਲ ਥੋੜਨੇ ਠੋਕੇ ਟਾਇਰ ਪਾ ਕੇ ਅੱਗ ਲਾਈ ਚਾਰੇ ਪਾਸੇ ਆਗਿਆਗ ਹੋ ਗਈ। ਚਿਕਾ ਨਿਕਲ ਲੱਗ ਗਏ ਦੰਦਿਆੜੇ ਇਸ ਤੇ ਲੁੱਟੀਆਂ। ਬੜਾ ਬੁਰਾ ਹਾਲ ਸੀ, ਦੇਖਣ ਲੱ ਬੰਜਰ ਸੀ। ਜੋ ਪਾਕਿਸਤਾਨ ਦੇ ਸੁੰਧਿਆਰਾਂ ਅੱਜ ਜੀ ਆਪਣੇ ਅੱਖਾਂ ਨਾਲ ਛੋਟੂ ਮੇਰੇ ਵੀ ਬੈਠੇ ਇਹ ਸਭ ਕੁਝ ਧੰਨਵਾਦੀ ਜੀ ਤੁਹਾਰ ਸਾਰਿਆਂ ਦਾ ਬਹੁਤ ਬਹੁਤ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਜੀ